ਨਹੀਂ ਉਰੇ ਨਾ ਲੈ ਕੇ ਮੰਮੀ ਨੂੰ ਹੁਣ ਲੈ ਕੇ।
ਰੈਡੀ ਅਪ।
ਬੋਲੇ ਸੋ ਨਿਹਾਲ।
ਕਹਿੰਦੇ ਨੇ ਇਨਸਾਨ ਲਈ ਸਭ ਤੋਂ ਵੱਡਾ ਦੁੱਖ ਉਸ ਵੇਲੇ ਹੁੰਦਾ ਜਦੋਂ ਪੁੱਤ ਦੀ ਅਰਥੀ ਪਿਓ ਦੇ ਮੋਢਿਆਂ ਤੇ ਹੋਵੇ ਤੇ ਪਿਓ ਹੀ ਆਪਣੇ ਪੁੱਤ ਦੀ ਅਰਥੀ ਨੂੰ ਅਗਨ ਭੇਟ ਕਰੇ। ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਸ਼ਹੀਦ ਹਰਮਿੰਦਰ ਸਿੰਘ ਦੇ ਅੰਤਿਮ ਸੰਸਕਾਰ ਮੌਕੇ, ਜਿੱਥੇ ਪੁੱਤ ਦੇ ਵਿਛੋੜੇ ਪਿੱਛੋਂ ਦੁੱਖ ਟੁੱਟ ਚੁੱਕੇ ਪਿਓ ਨੇ ਉਸ ਦੇ ਪਾਰਥਿਕ ਸਰੀਰ ਨੂੰ ਅੱਗ ਭੇਂਟ ਕੀਤੀ। ਫੌਜ ਦੇ ਜਵਾਨਾਂ ਵੱਲੋਂ ਪੂਰੇ ਸਨਮਾਨ ਤੇ ਸਲਾਮੀ ਦੇਣ ਉਪਰੰਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬਦੀਨਪੁਰ ਵਾਸੀ ਹਰਮਿੰਦਰ ਸਿੰਘ ਪੁੱਤਰ ਜਸਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਪੂਰੇ ਸਰਕਾਰੀ ਸਨਮਾਨ ਨਾਲ ਕੀਤਾ ਗਿਆ। ਦੱਸ ਦਈਏ ਕਿ ਹਰਮਿੰਦਰ ਸਿੰਘ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਕੁਲਗਾਮ ਵਿੱਚ ਅੱਤਵਾਦੀਆਂ ਨਾਲ ਮੁੱਠਭੇੜ ਦੌਰਾਨ ਸ਼ਹੀਦੀ ਪ੍ਰਾਪਤ ਕਰ ਗਏ ਸਨ। ਹਰਮਿੰਦਰ ਸਿੰਘ ਦੀ ਉਮਰ ਹਜੇ ਮਹਿਜ਼ ਛੱਬੀ ਸਾਲ ਦੀ ਹੈ। ਛੱਬੀ ਸਾਲ ਦੀ ਉਮਰ ਵਿੱਚ ਹਰਮਿੰਦਰ ਸਿੰਘ ਨੇ ਦੇਸ਼ ਲਈ ਸ਼ਹੀਦੀ ਦਾ ਜਾਮ ਪੀਤਾ ਹੈ। ਤਾਂ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਹਰਮਿੰਦਰ ਸਿੰਘ ਦਾ ਫੌਜੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਸ ਸਮੇਂ ਦੌਰਾਨ ਪਿੰਡ ਵਾਸੀ ਹੀ ਨਹੀਂ, ਇਲਾਕੇ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਪਰਿਵਾਰ ਨਾਲ ਦੁੱਖ ਦੀ ਘੜੀ ਵਿੱਚ ਦੁੱਖ ਸਾਂਝਾ ਕੀਤਾ। ਇਸ ਦੇ ਨਾਲ ਹੀ ਸਰਕਾਰੀ ਮੁਲਾਜ਼ਮ ਵੀ ਪਹੁੰਚੇ ਔਰ ਸਰਕਾਰੀ ਨੁਮਾਇੰਦਿਆਂ ਦੇ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਕਿ ਹਰ ਹਾਲ ਵਿੱਚ ਪਰਿਵਾਰ ਦੇ ਨਾਲ ਸਰਕਾਰ ਖੜੇਗੀ ਔਰ ਸਰਕਾਰ ਦੇ ਵੱਲੋਂ ਤੈਅ ਕੀਤੀ ਸਨਮਾਨ ਰਾਸ਼ੀ ਇੱਕ ਕਰੋੜ ਰੁਪਇਆ ਵੀ ਪਰਿਵਾਰ ਨੂੰ ਜਲਦ ਦਿੱਤੀ ਜਾਵੇਗੀ।
ਹਵਲਦਾਰ ਹਰਵਿੰਦਰ ਸਿੰਘ ਜੋ ਅਨੰਤਨਾਗ ਦੇ ਵਿੱਚ ਇਨਸੀਡੈਂਟ ਹੋਇਆ ਹੈ, ਲਗਾਤਾਰ ਐਨਕਾਊਂਟਰ ਪਿਛਲੇ ਅੱਠ ਨੌਂ ਦਿਨ ਤੋਂ ਚੱਲ ਰਿਹਾ ਤੇ ਉਹਦੇ ਵਿੱਚ ਇਹ ਸ਼ਹੀਦ ਹੋਏ ਨੇ। ਤੇ ਇਹ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਜੋ ਕਿਸੇ ਕੀਮਤ 'ਚ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਬਾਕੀ ਐਡਮਿਨਿਸਟ੍ਰੇਸ਼ਨ ਵੱਲੋਂ, ਡੀਸੀ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਮੈਂ ਹਾਜ਼ਰ ਹਾਂ, ਐਸਐਸਪੀ ਸਾਹਿਬ ਵੱਲੋਂ ਡਿਪਟੀ ਸਾਹਿਬ ਹੈ, ਸਾਡੀ ਸਬ ਡਿਵੀਜ਼ਨ ਹੈ, ਇਹ ਮੇਰੇ ਸਬ ਡਿਵੀਜ਼ਨ ਦਾ ਪਿੰਡ ਹੈ ਤੇ ਜੋ ਵੀ ਅਸਿਸਟੈਂਸ ਕਿਸੇ ਤਰ੍ਹਾਂ ਦੀ ਪਰਿਵਾਰ ਨੂੰ ਚਾਹੀਦੀ ਹੋਊਗੀ, ਅਸੀਂ ਹਮੇਸ਼ਾ ਖੜ੍ਹੇ ਹਾਂ। ਸਾਡੇ ਕੋਲ ਜਦੋਂ ਮਰਜ਼ੀ ਆਉਣ, ਜਿਹੜੀ ਚੀਜ਼ ਦੀ ਵੀ ਲੋੜ ਹੈ ਇਹਨਾਂ ਦੀ ਕੋਈ ਕਮੀ ਨਹੀਂ ਛੱਡੀ ਜਾਏਗੀ ਕਿਸੇ ਲੈਵਲ ਤੇ ਵੀ। ਮਤਲਬ ਕੋਈ ਵੀ ਕੰਮ ਇਹਨਾਂ ਨੂੰ ਕਹੇ ਸਾਨੂੰ ਦੱਸਣ, ਅਸੀਂ ਇਹਨਾਂ ਦਾ ਕੰਮ ਸਾਰਾ ਪੂਰਾ ਕਰਾ ਕੇ ਦੇਵਾਂਗੇ। ਬਾਕੀ ਤੁਹਾਨੂੰ ਪਤਾ ਗਵਰਨਮੈਂਟ ਦੀ ਪਾਲਿਸੀ ਹੈ ਕਿ ਜਿਹੜਾ ਇੱਕ ਕਰੋੜ ਰੁਪਏ ਦੀ ਰਾਸ਼ੀ ਗਵਰਨਮੈਂਟ ਫਾਈਨੈਂਸ਼ੀਅਲੀ ਇਹਨਾਂ ਨੂੰ ਦਿੰਦੀ ਆ। ਸੋ ਘਰੇਲੂ ਹਾਲਾਤ ਕਾਫੀ ਮਾੜੇ ਨੇ, ਉਹਦੇ ਕਰਕੇ ਫਾਈਨੈਂਸ਼ੀਅਲ ਅਸਿਸਟੈਂਸ ਵੀ ਮਿਲੂਗੀ ਤੇ ਜੋ ਸਰਕਾਰ ਦੀ ਪਾਲਿਸੀ ਮੁਤਾਬਕ ਨੌਕਰੀ ਆ ਉਹਦੇ ਬਾਰੇ ਵੀ ਸਰਕਾਰ ਨੂੰ ਲਿਖ ਕੇ ਭੇਜਿਆ ਜਾਊ।
ਬਦੀਨਪੁਰ ਦਾ ਨੌਜਵਾਨ ਹੈ, ਪੱਚੀ ਕੁ ਸਾਲਾਂ ਦਾ ਹਰਮਿੰਦਰ ਸਿੰਘ, ਜਸਵੰਤ ਸਿੰਘ ਜੀ ਦਾ ਬੇਟਾ ਹੈਗਾ ਤੇ ਅਨੰਤਨਾਗ ਵਿਖੇ ਸ਼ਹੀਦ ਹੋਇਆ ਹੈਗਾ। ਸੋ ਤੁਸੀਂ ਵੇਖਿਆ ਹੈਗਾ ਕਿੰਨਾ ਮਾਹੌਲ ਜਿਹੜਾ ਗਮਗੀਨ ਸੀਗਾ ਤੇ ਚਲੋ ਇੱਕ ਸ਼ਹੀਦ ਹੋਇਆ ਹੈਗਾ, ਇਸ ਤਰ੍ਹਾਂ ਦਾ ਮੌਕਾ ਪਰਮਾਤਮਾ ਦਿੰਦਾ ਵੀ ਕਿਸੇ ਕਿਸੇ ਨੂੰ ਹੈਗਾ। ਸਾਰੇ ਏਰੀਏ ਨੂੰ ਇਸ ਨੌਜਵਾਨ ਦੀ ਦੀ ਸ਼ਹੀਦੀ ਤੇ ਮਾਣ ਵੀ ਹੈਗਾ ਤੇ ਪਰਿਵਾਰ ਨੂੰ ਘਾਟਾ ਪਿਆ ਹੈਗਾ, ਉਹ ਤਾਂ ਘਾਟਾ ਨਹੀਂ ਪੂਰਾ ਹੁੰਦਾ, ਪਰ ਨਾਲ ਇਸ ਏਰੀਏ ਨੂੰ ਮਾਣ ਹੈਗਾ ਵੀ ਸਾਡੇ ਇਸ ਬਦੀਨਪੁਰ ਦਾ ਨੌਜਵਾਨ ਹੈ, ਇੱਕ ਸਮਰਾਲੇ ਦਾ ਸਾਨੂੰ ਪਤਾ ਲੱਗਿਆ। ਸੋ ਇਹ ਹੋਇਆ ਹੈਗਾ, ਬਹੁਤ ਘਾਟਾ ਪਿਆ ਪਰਿਵਾਰ ਨੂੰ, ਨਾ ਪੂਰਾ ਹੋਣ ਵਾਲਾ ਘਾਟਾ। ਬਾਕੀ ਜਿਵੇਂ ਤੁਹਾਨੂੰ ਦੱਸਿਆ ਐਸਡੀਐਮ ਸਾਹਿਬ ਨੇ, ਅਸੀਂ ਸਾਰੇ ਨਾਲ ਆ, ਪ੍ਰਸ਼ਾਸਨ ਪਰਿਵਾਰ ਦੇ ਨਾਲ ਆ। ਸਾਤੋਂ ਜੋ ਵੀ ਬਣ ਪੈਂਦਾ ਕਿਸੇ ਵੀ ਤਰ੍ਹਾਂ ਦੀ ਅਸੀਂ ਉਹਦੀ ਮਦਦ ਕਰਨ ਲਈ ਤਿਆਰ ਹਾਂ, ਪਰੰਤੂ ਜਿਹੜਾ ਪਰਿਵਾਰ ਨੂੰ ਘਾਟਾ ਪਿਆ ਇਹ ਤਾਂ ਪੂਰਾ ਨਹੀਂ ਹੋਣਾ ਹੈਗਾ। ਨੌਜਵਾਨ ਲੜਕਾ ਸੀਗਾ, ਸੋ ਬਹੁਤ ਮਾੜਾ ਹੋਇਆ। ਧੰਨਵਾਦ।